ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਜਦੋਂ ਤੱਕ ਸਿੱਧੂ ਮੂਸੇਵਾਲਾ ਜਿਉਂਦਾ ਸੀ ਤਾਂ ਉਸਦੇ ਘਰ ਦੇ ਵਿੱਚ ਰੌਣਕਾਂ ਲੱਗੀਆਂ ਰਹਿੰਦੀ ਸੀ। ਉਸਦੇ ਫੈਨ ਜੋ ਕਿ ਆਏ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਸ ਨੂੰ ਮਿਲਣ ਦੇ ਲਈ ਆਉਂਦੇ ਸੀ। ਪਰ ਜਦੋਂ ਸਿੱਧੂ ਦਾ ਇਸ ਦੁਨੀਆ ਤੋਂ ਗਿਆ, ਇੱਕਦਮ ਇਸ ਘਰ ਦੇ ਵਿੱਚ ਸਨਾਟਾ ਛਾ ਗਿਆ। ਇਹ ਘਰ ਲੋਕਾਂ ਨੂੰ ਖਾਣ ਲੱਗ ਪਿਆ ਸੀ। ਪਰ ਅੱਜ ਦੋਸਤੋ ਉਹ ਦਿਨ ਆ ਗਿਆ ਜਦੋਂ ਫਿਰ ਦੁਬਾਰਾ ਇਸ ਘਰ ਦੇ ਵਿੱਚ ਮੁੜ ਖੁਸ਼ੀਆਂ ਆਈਆਂ ਨੇ। ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ, ਸਿੱਧੂ ਮੂਸੇਵਾਲੇ ਦੇ ਘਰ ਜਦੋਂ ਉਸਦਾ ਛੋਟਾ ਭਰਾ ਜਨਮ ਲੈ ਕੇ ਆਉਂਦਾ ਤਾਂ ਬਿਲਕੁਲ ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਖੁਸ਼ੀ ਆ ਜਾਂਦੀ ਹੈ। ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਉਹਨਾਂ ਦੇ ਫੈਨ ਉਹਨਾਂ ਦੇ ਘਰ ਵਿੱਚ ਕਿਵੇਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਛੋਟੇ ਬੱਚੇ ਨੂੰ ਦੇਖਣ ਦੇ ਲਈ ਆ ਰਹੇ ਨੇ। ਉੱਥੇ ਦੋਸਤੋ ਲੋਕਾਂ ਦੇ ਦਿਲਾਂ ਵਿੱਚ ਉਮੀਦ ਦੀ ਕਿਰਨ ਜਾਗੀ ਹੈ ਕਿ ਜੋ ਛੋਟਾ ਬੱਚਾ ਆਇਆ ਉਹ ਸਿੱਧੂ ਮੂਸੇਵਾਲੇ ਦਾ ਰੂਪ ਲੈ ਕੇ ਹੀ ਆਇਆ। ਲੱਖਾਂ ਲੋਕਾਂ ਦੀਆਂ ਦੁਆਵਾਂ ਲੱਗੀਆਂ ਨੇ ਜੋ ਅੱਜ ਇਸ ਘਰ ਦੇ ਵਿੱਚ ਮੁੜ ਖੁਸ਼ੀਆਂ ਆਈਆਂ ਨੇ। ਦੋਸਤੋ, ਜੇਕਰ ਤੁਸੀਂ ਵੀ ਦਿਲੋਂ ਖੁਸ਼ ਹੋ ਤਾਂ ਕਮੈਂਟ ਬਾਕਸ ਵਿੱਚ ਇਸ ਪਰਿਵਾਰ ਦੇ ਲਈ ਵਾਹਿਗੁਰੂ ਮਿਹਰ ਕਰੇ ਲਿਖਣਾ ਨਾ ਭੁੱਲਿਓ, ਕਿਉਂਕਿ ਬਹੁਤ ਦੇਰ ਬਾਅਦ ਇਸ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ ਅਤੇ ਲੋਕਾਂ ਦੇ ਚਿਹਰੇ ਉੱਤੇ ਰੌਣਕਾਂ ਦੇਖ ਕੇ ਸਾਡਾ ਵੀ ਦਿਲ ਖੁਸ਼ ਹੋ ਜਾਂਦਾ। ਬਾਕੀ ਦੋਸਤੋ, ਤੁਸੀਂ ਵੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨੀ ਨਾ ਭੁੱਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦਿਓ ਇਜਾਜ਼ਤ, ਰੱਬ ਰਾਖਾ।